ਕਰਨੇ, ਇਹਨਾਂ ਬਾਰੇ ਮੈਂ ਬਹੁਤ ਜ਼ਿਆਦਾ ਪੜ੍ਹਿਆ, ਇਹਨਾਂ ਨਾਲ ਬਹੁਤ ਜੁੜੀ ਹੋਈ ਹਾਂ।
ਜੀ।
ਤੇ ਚਰਖਾ ਮੈਨੂੰ ਬਹੁਤ ਪਰਸਨਲੀ ਪਸੰਦ ਹੈ ਥੋੜ੍ਹਾ ਜਿਹਾ ਜ਼ਿਆਦਾ, ਕਿਉਂਕਿ ਚਰਖੇ ਦੇ ਨਾਲ ਮੈਨੂੰ ਲੱਗਦਾ ਹੈ ਕਿ ਚਰਖਾ ਬਹੁਤ ਖੂਬਸੂਰਤ ਜਿਹੜਾ ਕੰਮ ਆ ਉਹ ਕਰਨ 'ਚ ਲੱਗਦਾ ਆ। ਇੱਕ ਮੁਟਿਆਰ ਜਿਹੜੀ ਆ ਉਹਦੀ ਖੂਬਸੂਰਤੀ ਨੂੰ ਹੋਰ ਜ਼ਿਆਦਾ ਇਨਹੈਂਸ ਕਰ ਦਿੰਦਾ ਹੈ ਚਰਖਾ।
ਓਕੇ, ਤੇ ਆਪਾਂ ਚਰਖੇ ਦੇ ਕੋਲੇ ਜਾਓ।
ਹਾਂਜੀ ਸਰ।
ਅੱਛਾ, ਚਰਖੇ ਦੇ ਵਿੱਚ ਜਿਹੜਾ ਇੱਕ ਬਹੁਤ ਸਾਰੇ, ਮਤਲਬ ਚਰਖਾ ਜਿਹੜਾ ਇੱਕ ਸਮੂਹ ਹੈ, ਵੱਖ-ਵੱਖ ਪਾਰਟ ਨੇ ਹਨਾ, ਉਹਦੇ ਬੇਸ ਦੇ ਉੱਪਰ ਚੱਲਦਾ ਹਨਾ।
ਹਾਂਜੀ।
ਚਰਖਾ ਜਦੋਂ ਕੁੜੀਆਂ ਕੱਤਦੀਆਂ ਤਾਂ ਕਿਵੇਂ ਬੈਠਦੀਆਂ ਉਹ? ਪਹਿਲਾਂ ਤਾਂ ਦੇਖੋ, ਸਾਨੂੰ ਪਤਾ ਤਾਂ ਲੱਗੇ ਵੀ ਤੁਸੀਂ ਕਦੇ ਚਰਖੇ ਦੇ ਨਾਲ ਮੱਥਾ ਲਾਇਆ ਜਾਂ ਨਹੀਂ ਲਾਇਆ। ਹੁਣ ਜੇ ਚਰਖਾ ਜਦੋਂ ਤੁਸੀਂ ਕਰਕੇ ਦਿਖਾਓ ਸਾਡੇ ਦਰਸ਼ਕਾਂ ਨੂੰ ਕਿ ਕਿਵੇਂ।
ਚਲਾ ਕੇ ਦਿਖਾਓ ਬੱਚੇ, ਕਿਵੇਂ ਕਿੱਧਰ ਨੂੰ ਚਲਾਉਣਾ, ਕਿੱਧਰ ਨੂੰ ਘੁਮਾਉਣਾ, ਕਿੱਧਰ ਨੂੰ। ਕੋਈ ਗੱਲ ਨਹੀਂ, ਸੂਤ ਬੇਸ਼ੱਕ ਨਾ ਕੱਤਿਆ ਜਾਵੇ, ਬਸ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਾ ਵੀ ਹੋਵੇ ਤਾਂ ਵੀ ਕੋਈ ਨਹੀਂ, ਤੁਸੀਂ ਸਿਰਫ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਚਰਖਾ ਐਂ ਚੱਲਦਾ।
ਘੁਮਾਉਣਾ ਕਿੱਧਰ ਨੂੰ।